ਅੰਬਾਨੀਆਂ ਦੇ ਮੁੰਡੇ ਦਾ ਵਿਆਹ ਚਲੀ ਜਾਂਦਾ ਹੈ ਕਹਿੰਦੇ ਪਿਛਲੇ ਛੇ ਮਹੀਨੇ ਤੋਂ, ਤੇ ਸਾਡਾ ਅੱਧਾ ਮੁਲਕ ਇਸੇ ਕੰਮ ਲੱਗਿਆ ਹੋਇਆ ਹੈ ਵੀ ਉਹਨਾਂ ਦੇ ਵਿਆਹ 'ਚ ਫਲਾਣਾ ਆ ਗਿਆ, ਢਿਮਕਾ ਆ ਗਿਆ, ਇਹ ਹੋ ਗਿਆ, ਉਹ ਹੋ ਗਿਆ। ਕਈਆਂ ਨੂੰ ਇਹੀ ਫਿਕਰ ਪਿਆ ਹੋਇਆ ਵੀ ਪੰਜ ਹਜ਼ਾਰ ਕਰੋੜ ਰੁਪਈਆ ਉਹਨਾਂ ਨੇ ਵਿਆਹ ਤੇ ਲਾਤਾ। ਯਾਰ, ਪੰਜ ਹਜ਼ਾਰ ਕਰੋੜ ਰੁਪਈਆ ਉਹਨਾਂ ਵਾਸਤੇ ਕੀ ਹੈ? ਕੁਝ ਵੀ ਨਹੀਂ। ਪੰਜ ਹਜ਼ਾਰ ਕਰੋੜ ਰੁਪਈਆ ਅੰਬਾਨੀ ਦੀ ਕੁੱਲ ਸੰਪਤੀ ਦਾ ਪੁਆਇੰਟ ਪੰਜ ਪ੍ਰਤੀਸ਼ਤ ਬਣਦਾ ਹੈ। ਤੇ ਜੇ ਇਹੀ ਗੱਲ ਅਸੀਂ ਆਪਣੇ ਤੇ ਲਾਗੂ ਕਰੀਏ ਨਾ ਵੀ ਅੱਠ ਦਸ ਕਿੱਲਿਆਂ ਵਾਲੇ ਦੀ ਸੰਪਤੀ ਦਾ ਜੇ ਆਪਾਂ ਪੁਆਇੰਟ ਪੰਜ ਪਰਸੈਂਟ ਕੱਢੀਏ ਤਾਂ ਉਹ ਲੱਖ ਰੁਪਈਆ ਬਣਦਾ ਹੈ। ਤਾਂ ਇਸ ਹਿਸਾਬ ਨਾਲ ਅਗਲਾ ਤੇ ਸਿਆਣਾ ਹੈ ਜਿਹਨੇ ਇੱਕ ਪਰਸੈਂਟ ਵੀ ਪੈਸਾ ਨਹੀਂ ਖਰਚਿਆ। ਹੁਣ ਗੱਲ ਤਾਂ ਤਾਂ ਹੈ ਜੇ ਤੁਸੀਂ ਇੱਕ ਲੱਖ ਰੁਪਏ 'ਚ ਵਿਆਹ ਕਰਕੇ ਦਿਖਾਓ ਤਾਂ। ਫਿਰ ਕਈ ਉਸ ਵਿਆਹ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਨੌ ਨਿਹਾਲ ਸਿੰਘ ਦੇ ਵਿਆਹ ਨਾਲ ਕੰਪੇਅਰ ਕਰੀ ਜਾਂਦੇ ਆ। ਉਹ ਯਾਰ, ਉਹ ਕੰਪੈਰੀਜ਼ਨ ਹੋ ਹੀ ਨਹੀਂ ਸਕਦਾ। ਮਹਾਰਾਜੇ ਨੇ ਆਪਣੇ ਪੋਤਰੇ ਦੇ ਵਿਆਹ ਤੇ ਲੋਕਾਂ ਨੂੰ ਦਾਨ ਦਿੱਤਾ ਸੀ ਭਰ ਭਰ ਕੇ, ਤੇ ਇੱਥੇ ਤੁਸੀਂ ਦੇਖਿਆ ਵੀ ਜੀਓ ਦੇ ਰੇਟ ਵੱਧ ਗਏ ਐ। ਸੋ ਕੰਪੈਰੀਜ਼ਨ ਗਲਤ ਹੈ ਤੁਹਾਡਾ, ਉਹਨਾਂ ਨਾਲ ਕੰਪੇਅਰ ਨਾ ਕਰੋ। ਬਾਕੀ ਸਿਆਣੇ ਬਣੋ, ਅਗਲਿਆਂ ਨੇ ਆਪਣੀ ਸੰਪਤੀ ਦਾ ਇੱਕ ਪਰਸੈਂਟ ਵੀ ਪੈਸਾ ਨਾ ਖਰਚ ਕੇ ਵਿਆਹ ਕਰਤਾ, ਤਾਂ ਤੁਸੀਂ ਵੀ ਇਦਾਂ ਹੀ ਕਰਨਾ ਹੈ। ਸਿੱਖੋ।